ਗਲਾਸ, ਬੋਲਦਾ ਗਲਾਸ ਇੰਜ ਬੋਲਦਾ ਗਲਾਸ, ਬੋਲਦਾ ਗਲਾਸ ਇੰਜ ਬੋਲਦਾ ਗਲਾਸ, ਬੋਲਦਾ ਗਲਾਸ ਇੰਜ ਬੋਲਦਾ ਗਲਾਸ। ਉਹ ਭਰ ਕੇ ਗਲਾਸ ਸਦਾ ਪੀਆ ਕਰ ਲੱਸੀ ਦਾ, ਤੇ ਰਹੇਗਾ ਜਵਾਨ ਭਾਵੇਂ ਹੋ ਜਾਵੇਂ ਅੱਸੀ ਦਾ। ਤੇ ਸਭਨਾਂ ਤੋਂ ਅੱਗੇ ਵਿੱਚ ਰਹੇਗਾ ਕਲਾਸ। ਬੋਲਦਾ ਗਲਾਸ ਇੰਜ ਬੋਲਦਾ ਗਲਾਸ, ਬੋਲਦਾ ਗਲਾਸ ਇੰਜ ਬੋਲਦਾ ਗਲਾਸ। ਉਹ ਭਰ ਕੇ ਗਲਾਸ ਸਦਾ ਪੀਆ ਕਰ ਦੁੱਧ ਦਾ, ਤੇ ਲੋਕੀ ਮੁੱਲ ਪਾਵਣਗੇ ਉੱਜਲ ਜੀ ਬੁੱਧ ਦਾ। ਤੇ ਸਾਰਿਆਂ ਦੇ ਵੱਲੋਂ ਤੈਨੂੰ ਮਿਲੂਗੀ ਸ਼ਬਾਸ਼। ਬੋਲਦਾ ਗਲਾਸ ਇੰਜ ਬੋਲਦਾ ਗਲਾਸ, ਬੋਲਦਾ ਗਲਾਸ ਇੰਜ ਬੋਲਦਾ ਗਲਾਸ, ਬੋਲਦਾ ਗਲਾਸ ਇੰਜ ਬੋਲਦਾ ਗਲਾਸ। ਉਹ ਭਰ ਕੇ ਗਲਾਸ ਜੇ ਤੂੰ ਪੀ ਲਈ ਸ਼ਰਾਬ, ਤੇ ਜ਼ਿੰਦਗੀ ਦਾ ਤਾਣਾ ਬਾਣਾ ਹੋ ਜਾਊਗਾ ਖਰਾਬ। ਉਹ ਵੇਲਣਾ ਦੇ ਨਾਲ ਬੈਠਾ ਖੇਡੇਗਾ ਤੂੰ ਤਾਸ਼। ਬੋਲਦਾ ਗਲਾਸ ਇੰਜ ਬੋਲਦਾ ਗਲਾਸ, ਬੋਲਦਾ ਗਲਾਸ ਇੰਜ ਬੋਲਦਾ ਗਲਾਸ। ਉਹ ਭਰ ਕੇ ਗਲਾਸ ਜੇ ਤੂੰ ਪੀ ਬੈਠੂ ਭੰਗ, ਸਦਾ ਲਈ ਦਿਮਾਗ ਤਾਈਂ ਲੱਗ ਜੂਗਾ ਜੰਗ। ਉਹ ਥਾਂ ਥਾਂ ਤੇ ਬੈਠਾ ਫੇਰ ਕਰੇ ਬਕਵਾਸ। ਬੋਲਦਾ ਗਲਾਸ ਇੰਜ ਬੋਲਦਾ ਗਲਾਸ, ਬੋਲਦਾ ਗਲਾਸ ਇੰਜ ਬੋਲਦਾ ਗਲਾਸ। ਤੇ ਭਰ ਕੇ ਗਲਾਸ ਸਦਾ ਪੀਆ ਕਰ ਪਾਣੀ, ਤੇ ਗੁਰੂਆਂ ਦੀ ਮੰਨੀ ਫੇਰ ਸਦਾ ਗੁਰਬਾਣੀ। ਹੋ ਜਾਊਗੀ ਤੈਨੂੰ ਫੇਰ ਸੱਚ ਦੀ ਤਲਾਸ਼। ਬੋਲਦਾ ਗਲਾਸ ਇੰਜ ਬੋਲਦਾ ਗਲਾਸ, ਬੋਲਦਾ ਗਲਾਸ ਇੰਜ ਬੋਲਦਾ ਗਲਾਸ।
ਵਾਹ ਜੀ ਵਾਹ, ਕਿਆ ਬਾਤ।